ਵਿਵਾਦਾਂ 'ਚ ਫਸਿਆ Badshah, Badshah ਤੋਂ ਕਿਉਂ ਗੁੱਸੇ ਹੋਏ ਫੈਨਸ, Dua Lippa 'ਤੇ ਕੀਤੀ ਗਲਤ ਟਿੱਪਣੀ। Badshah ਸੋਸ਼ਲ ਮੀਡੀਆ 'ਤੇ ਹਲਚਲ ਮਚਾ ਰਿਹਾ ਹੈ, ਕਿਸੇ ਨਵੇਂ ਗੀਤ ਨਾਲ ਨਹੀਂ, ਸਗੋਂ international pop star Dua Lipa ਬਾਰੇ ਇੱਕ ਬੋਲਡ ਟਵੀਟ ਨਾਲ। ਜੀ ਹਾਂ, Rapper Badshah ਬ੍ਰਿਟਿਸ਼ ਗਾਇਕਾ Dua Lippa 'ਤੇ ਇੱਕ ਗਲਤ ਟਿੱਪਣੀ ਕਰਨ ਦੀ ਵਜ੍ਹਾ ਨਾਲ ਵਿਵਾਦਾਂ 'ਚ ਆ ਗਏ ਨੇ। Badshah ਨੇ ਸ਼ੁਰੂ 'ਚ ਪਹਿਲਾਂ Twitter 'ਤੇ ਇੱਕ ਮੈਸੇਜ ਪੋਸਟ ਕੀਤਾ, ਜਿਸ 'ਚ ਲਿਖਿਆ ਸੀ "Dua Lippa" ਤੇ ਨਾਲ ਰੈੱਡ ਕਲਰ ਦਾ ਹਾਰਟ, ਜਦਕਿ ਅਸਲ ਪੋਸਟ ਇੱਕ ਆਮ ਤਾਰੀਫ ਵਾਂਗ ਲੱਗ ਰਹੀ ਸੀ। Badshah ਦੀ ਅਗਲੀ Comment ਨੇ ਚਰਚਾ ਛੇੜ ਦਿੱਤਾ। ਇੱਕ ਫੈਨਸ ਨੇ Comment ਸੈਕਸ਼ਨ 'ਚ ਪੁੱਛਿਆ ਕਿ ਕੀ ਤੁਸੀਂ ਉਸ ਨਾਲ ਗੀਤ ਕਰ ਰਹੇ ਹੋ, ਜਿਸ 'ਤੇ Badshah ਨੇ ਜਵਾਬ ਦਿੱਤਾ ਕਿ ਮੈਂ ਉਸ ਨਾਲ ਬੱਚੇ ਪੈਦਾ ਕਰਨਾ ਪਸੰਦ ਕਰਾਂਗਾ। Badshah ਦੇ ਇਹ Comment ਇੰਟਰਨੈਟ 'ਤੇ ਵਾਇਰਲ ਹੋਣ ਲੱਗੇ ਤੇ ਲੋਕਾਂ ਵੱਲੋਂ ਇਹ ਗੱਲ ਪਸੰਦ ਨਹੀਂ ਕੀਤੀ ਗਈ। ਇੱਕ ਯੂਜ਼ਰ ਨੇ ਲਿਖਿਆ, "ਵਜ਼ਨ ਦੇ ਨਾਲ-ਨਾਲ ਦਿਮਾਗ ਵੀ ਘੱਟ ਹੋ ਗਿਆ।" ਇੰਨਾ ਹੀ ਨਹੀਂ, ਇੱਕ ਹੋਰ ਯੂਜ਼ਰ ਨੇ ਲਿਖਿਆ, "ਤੁਸੀਂ ਰੈਪਰ ਨੂੰ ਰਜਿਸਟਰ ਅਪਰਾਧੀ ਬਣਾਉਣ ਤੋਂ ਇੱਕ ਟਵੀਟ ਦੂਰ ਕਰੋ। ਚਿਲ ਕੈਸਨੋਵਾ, ਇਹ ਕੌਨਫੀਡੈਂਸ ਨਹੀਂ ਹੈ, ਇਹ ਵਾਈਫਾਈ ਨਾਲ ਇੱਕ ਮੱਧ ਜੀਵਨ ਸੰਕਟ ਹੈ। ਡੀਜੇ ਵਾਲੇ ਬਾਬੂ ਤੋਂ ਲੈ ਕੇ ਭਰਮ ਵਾਲੇ ਚਾਚੇ ਤੱਕ, ਮਾਈਕ ਤੋਂ ਪਾਗਲਪਨ ਤੱਕ, ਕਿੰਨਾ ਵੱਡਾ ਪਤਨ।" ਇਸ Comment ਨਾਲ Badshah ਵਿਵਾਦਾਂ 'ਚ ਘਿਰ ਗਏ ਤੇ ਲੋਕਾਂ ਵੱਲੋਂ ਵੀ ਇਸ ਟਿੱਪਣੀ ਨੂੰ ਘਿਨਾਉਣਾ ਦੱਸਿਆ ਗਿਆ। ਦੱਸ ਦਈਏ ਕਿ ਅਪ੍ਰੈਲ 'ਚ Badshah ਤੇ ਪੰਜਾਬ ਪੁਲਿਸ ਨੇ ਇੱਕ ਸ਼ਿਕਾਇਤ ਤੇ ਮਾਮਲਾ ਦਰਜ ਕੀਤਾ ਸੀ, ਜਿਸ 'ਚ ਦੋਸ਼ ਲਗਾਇਆ ਗਿਆ ਸੀ ਕਿ ਉਸ ਦੇ ਨਵੇਂ ਗੀਤ ਵੈਲਵੈਟ ਫਲੋ ਨੇ ਈਸਾਈ ਭਾਈਚਾਰੇ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਲੋਕਾਂ ਨੇ Badshah ਵੱਲੋਂ ਗਾਣੇ 'ਚ ਚਰਚ ਅਤੇ ਬਾਈਬਲ ਵਰਗੇ ਸ਼ਬਦਾਂ ਦੀ ਵਰਤੋਂ ਕਰਨ ਦਾ ਦੋਸ਼ ਲਗਾਇਆ ਸੀ। ਇਸ ਵਿਵਾਦ 'ਚ ਬਟਾਲਾ 'ਚ ਇੱਕ ਵਿਰੋਧ ਪ੍ਰਦਰਸ਼ਨ ਹੋਇਆ ਤੇ ਹੁਣ ਇਹ ਨਵੀਂ ਟਿੱਪਣੀ ਦੇਖ ਕੇ Badshah ਨੇ ਆਪਣੇ ਪੈਰ ਆਪ ਹੀ ਕੁਹਾੜੀ ਮਾਰ ਲਈ ਹੈ ਤੇ ਹੁਣ ਉਹ ਵਿਵਾਦਾਂ 'ਚ ਘਿਰ ਚੁੱਕੇ ਨੇ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, Comment ਕਰਕੇ ਜ਼ਰੂਰ ਦੱਸੋ।